ਸਤਿ ਸ਼੍ਰੀ ਅਕਾਲ ਜੀ, ਮੈਂ ਇੰਸਪੈਕਟਰ ਕਸ਼ਮੀਰ ਸਿੰਘ।
ਕਰੋ
ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੀਆਂ ਸਿਟੀ ਦੇ ਏਰੀਏ ਦੇ ਵਿੱਚ ਜਿਵੇਂ ਸ਼ਰਾਰਤੀ ਅਨਸਰ ਕੁਛ ਚੋਰੀਆਂ ਕਰਦੇ ਨੇ, ਭੋਲੇ ਭਾਲੇ ਲੋਕਾਂ ਦੇ ਸਿਲੰਡਰ ਚੁੱਕ ਲੈਣਾ, ਐਲ ਸੀ ਡੀਆਂ ਲੈ ਲੈਣਾ ਤੇ ਗਾਂਹ ਵੇਚਣਾ, ਇਸੇ ਨੂੰ ਅਸੀਂ ਕਾਰਵਾਈ ਕਰਦਿਆਂ ਹੋਇਆਂ ਪਿਛਲੇ ਸਮੇਂ ਦੇ ਵਿੱਚ ਇੱਥੇ ਸਿਵਲ ਹਸਪੀਟਲ ਦੇ ਸਾਹਮਣੇ ਵੀ ਚੋਰੀ ਹੋਈ ਸੀ, ਉੱਥੋਂ ਚਾਹ ਹੀ ਉਹ ਅਸੀਂ ਚਾਹ ਵੀ ਇੱਥੇ ਅਸੀਂ ਬਰਾਮਦ ਕੀਤੀ ਹੈ। ਤੇਲ ਹੀ ਇਹਨਾਂ ਦਾ ਜਿਹੜਾ ਲੈ ਕੇ ਗਏ ਸੀ, ਉਹ ਤੇਲ ਇਹਨਾਂ ਨੇ ਇਸਤੇਮਾਲ ਕਰ ਲਿਆ। ਉਸ ਜਿਹੜੀਆਂ ਚੀਜ਼ਾਂ ਇਹਨਾਂ ਨੇ ਖੁਰਦ-ਬੁਰਦ ਕੀਤੀਆਂ, ਉਹਦੇ ਅਸੀਂ ਜੁਰਮ ਦੇ ਵਿੱਚ ਵਾਧਾ ਕੀਤਾ ਤੇ ਇਹਨਾਂ ਨੂੰ ਅਸੀਂ ਤਿੰਨ ਚੋਰਾਂ ਨੂੰ ਅਸੀਂ ਟੋਟਲੇ ਪੰਜ ਚੋਰ ਨੇ ਜੀ, ਤਿੰਨ ਅਸੀਂ ਗ੍ਰਿਫਤਾਰ ਕਰ ਲਏ ਨੇ, ਦੋ ਚੋਰ ਅਜੇ ਅਜੇ ਬਾਕੀ ਨੇ, ਅਸੀਂ ਉਹਨਾਂ ਦੇ ਅਸੀਂ ਪਿੱਛੇ ਲੱਗੇ ਹੋਏ ਹਾਂ, ਜਲਦੀ ਹੀ ਉਹਨਾਂ ਨੂੰ ਵੀ ਅਸੀਂ ਸਾਹਮਣੇ ਲਿਆਵਾਂਗੇ।
ਭਾਜੀ, ਇਹ ਜਿਹੜੀ ਚੋਰੀ ਹੋਈ ਹੈ, ਜਿਹੜੀ ਆ ਪਿਛਲੇ ਦਿਨ ਇੱਕ ਮੈਡੀਕਲ ਦੀ ਦੁਕਾਨ ਤੇ ਚੋਰੀ, ਇੱਕ ਕਰਿਆਨੇ ਦੀ ਦੁਕਾਨ ਦੀ, ਉਹਨਾਂ ਦਾ ਸਮਾਨ ਹੈ?
ਹਾਂ, ਉਹਨਾਂ ਦਾ ਇਹਨਾਂ ਨੇ ਦੋ ਬੰਦੇ, ਇਹਨਾਂ ਨੇ ਤਿੰਨ ਬੰਦੇ ਰੇਕੀ ਕਰ ਰਹੇ ਸੀ ਤੇ ਉਹ ਦੋ ਬੰਦੇ ਇਹਨਾਂ ਨੇ ਅੱਗੋਂ ਸ਼ਟਰ ਨੂੰ ਭੰਨ ਕੇ ਤੇ ਉਹਦੇ ਵਿੱਚੋਂ ਤੇਲ ਦੀਆਂ ਤੇਲ ਜਿਵੇਂ ਤੇਲ ਦੀਆਂ ਬੋਤਲਾਂ ਲੈ ਕੇ, ਦੋ ਪੇਟੀਆਂ ਤੇਲ ਦੀਆਂ ਤੇ ਉਹਦੇ ਵਿੱਚੋਂ ਕੁਝ ਪੈਸੇ ਲਏ ਨੇ, ਪੈਸੇ ਇਹਨਾਂ ਨੇ ਖਰਚ ਕਰ ਲਏ ਆ।
ਬੋਤਲਾਂ ਤੇਲ ਦੀਆਂ।
ਤੇ ਇਹਨਾਂ ਦੇ ਕੋਲੋਂ ਜਿਹੜਾ ਅਸੀਂ ਆ ਜਿਹੜੀਆਂ ਚੀਜ਼ਾਂ ਬਣਾ ਹੋਰ ਇਹਨਾਂ ਨੇ ਵੱਖ-ਵੱਖ ਜਗ੍ਹਾ ਤੋਂ ਜਿਵੇਂ ਸਿਲੰਡਰ ਨੇ, ਦੇਖੋ ਇਹਨਾਂ ਨੇ ਸਿਲੰਡਰ ਨੇ, ਐਲ ਸੀ ਡੀ ਨੇ, ਉਹ ਦੇਖੋ ਜੀ ਕਿੱਡੀ ਕਿਸੇ ਦੀ ਮਹਿੰਗੀ ਐਲ ਸੀ ਡੀ ਆ, ਮੋਟਰਸਾਈਕਲ ਆ। ਇਹਨਾਂ ਨੇ ਸਾਰੀਆਂ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ, ਇਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਕੇ ਇਹਨਾਂ ਤੋਂ ਇਹ ਚੀਜ਼ਾਂ ਅਸੀਂ ਬਰਾਮਦ ਕਰਾਈਆਂ।
ਸਰ, ਜਾਂਚ ਪੜਤਾਲ ਤੋਂ ਬਾਅਦ ਪਤਾ ਲੱਗਿਆ ਕਿ ਵੱਡਾ ਗਰੋਹ ਹੈ ਜਿਹੜਾ ਇਹ ਮ- ਵਾਰਦਾਤ ਨੂੰ ਅੰਜਾਮ ਦਿੰਦਾ।
ਇਹਨਾਂ ਇਹ ਪੰਜ ਜਣੇ ਆ ਜੀ, ਇਹ ਤਾਂ ਇਹਨਾਂ ਤੋਂ ਕਾਫੀ ਚੀਜ਼ਾਂ ਤੋਂ ਅਸੀਂ ਹੋਰ ਵੀ ਅਸੀਂ ਇਹਨਾਂ ਦੀ ਰਿਮਾਂਡ ਲੈ ਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਹੋਰ ਵੀ ਅਸੀਂ ਚੀਜ਼ਾਂ ਲਾਵਾਂਗੇ। ਸ਼ਹਿਰ ਦੇ ਵਿੱਚ ਕਾਫੀ ਚੋਰੀਆਂ ਹੋ ਰਹੀਆਂ ਨੇ।
ਕਾਫੀ ਚੋਰੀਆਂ ਸਰ, ਅੱਜ ਵੀ ਅੱਜ ਵੀ ਸਵੇਰੇ ਇੱਕ ਚੋਰੀ।
ਹੁਣ ਵੀ ਹੁਣ ਵੀ ਮੈਨੂੰ ਸ਼ਹਿਰ ਦੇ ਵਿੱਚੋਂ ਜਿਵੇਂ ਆ ਸ਼ਰਾਰਤੀ ਅਨਸਰ ਨੇ ਜਿਵੇਂ ਸ਼ਟਰ ਭੰਨ ਦੇਣਾ, ਮੈਂ ਇਹਨਾਂ ਦੇ ਬਿਲਕੁਲ ਪਿੱਛੇ ਲੱਗਾ। ਮੈਂ ਇਹਨਾਂ ਨੂੰ ਸਖਤ ਚੇਤਾਵਨੀ ਦਿੰਦਾ ਕਿ ਤੁਸੀਂ ਜਿੱਥੇ ਮਰਜ਼ੀ ਆਪਣਾ ਆਸੇ-ਪਾਸੇ ਹੋ ਲਓ, ਇਸ ਤੁਸੀਂ ਇੱਥੇ ਇਸ ਥਾਣੇ ਦੇ ਵਿੱਚ ਇੱਥੇ ਆਓਗੇ ਤੇ ਇੱਥੇ ਤੁਹਾਡਾ ਪ੍ਰੋਪਰ ਜਿਹੜੀ ਤੁਹਾਤੋਂ ਰਿਕਵਰੀ ਕੀਤੀ ਜਾਵੇਗੀ। ਜਿੱਥੇ ਮਰਜ਼ੀ ਤੁਸੀਂ ਪੈਂਟਾਂ ਸ਼ਰਟਾਂ ਵੇਚ ਲਓ, ਇਹ ਸਾਰਾ ਕੁਝ ਸਾਡੇ ਕੋਲ ਇੱਕ ਇੱਕ ਚੀਜ਼ ਦਾ ਪ੍ਰੂਫ ਹੈ, ਅਸੀਂ ਸਾਹਮਣੇ ਲਿਆਵਾਂਗੇ। ਇਸ ਕਰਕੇ ਮੈਂ ਸਖਤ ਚੇਤਾਵਨੀ ਦਿੰਦਾ।